ਆ ਲਓ ਮੰਮੀ, ਚੌਲ ਬਣਾਏ, ਖਾ ਲਓ।
ਚੌਲ ਬਣਾਏ?
ਤੇ ਦਹੀਂ ਲਿਆਦਾ ਨਾਲੇ?
ਨਹੀਂ, ਦਹੀਂ ਨਹੀਂ ਮੈਂ ਖਾਣਾ ਪੁੱਤ।
ਜੇ ਖਾਣਾ ਤਾਂ ਦੱਸ ਦੋ।
ਨਹੀਂ ਨਹੀਂ, ਦਹੀਂ ਨਹੀਂ ਮੈਂ ਖਾਣਾ।
ਕੁਛ ਚਾਹੀਦਾ ਹੋਰ?
ਪਾਣੀ ਦੇ ਦੀਂ ਬਸ, ਹੋਰ ਕੁਛ ਨਹੀਂ ਚਾਹੀਦਾ ਤੇ।
ਲਿਆਉਣੀ ਮੈਂ ਪਾਣੀ। ਹਾਂਜੀ।
ਚੰਗੇ ਬਣਾਏ ਆ?
ਖਾ ਕੇ ਵੇਖ ਲਓ ਤੁਸੀਂ। ਆ ਲਓ ਮੰਮੀ ਪਾਣੀ।
ਆ ਉੱਥੇ ਰੱਖ ਦੇ ਪੁੱਤ।
ਮੈਂ ਵੀ ਖਾ ਲਾਂ ਫਿਰ ਹੁਣ।
ਹਾਂ, ਖਾ ਲਾ, ਖਾ ਲਾ। ਕਿੰਨੀ ਮਿਰਚ ਫੂਕੀ ਅੰਤਰੀ। ਹੱਦ ਹੋ ਗਈ ਆ ਇਹਦੇ ਵਾਲੀ। ਇਹ ਤੇ ਨਾ ਉਦਣ ਦਾ ਔਂਤਰਾ ਕਦੀ ਆਲੂ ਬਣਾ ਲੈਂਦੀ, ਕਦੀ ਦਾਲ। ਹੁਣ ਰਹਿੰਦ ਖੈਂਦ ਸਵੇਰੇ ਸਵੇਰੇ ਔਂਤਰੇ ਹਵਾਈ ਚੌਲ ਬਣਾ ਕੇ ਦੇ ਗਈ, ਮਾਰ ਗਈ ਮੱਥੇ। ਕੋਈ ਨਹੀਂ ਹਾਲ ਇਹਦਾ। ਢਿੱਡ ਤੇ ਭਰਨਾ ਹੀ ਆ, ਜੇ ਖਾਵਾਂ ਨਾ ਤੇ ਫੇਰ ਵੀ ਗੱਲਾਂ ਕਰੂਗੀ, ਪਰ ਇੰਨੀ ਮਿਰਚ ਕਿਤੇ, ਹਾਏ ਹਾਏ ਹਾਏ। ਇੱਕੇ ਵੱਜ ਗਏ ਜਾਂਦੇ ਹੀ ਸਿੱਧੇ। ਜੇ ਆਖਿਆ ਤੇ ਮੂੰਹ ਵੇਖੀਂ ਕਿੱਡਾ ਬਣਾ ਲੈਣਾ ਕਿਤੇ। ਇੰਨੀਆਂ ਮਿਰਚਾਂ ਪਾਈ ਦੀਆਂ ਈ ਦੱਸ ਚੌਲਾਂ 'ਚ। ਗਰਮ ਗਰਮ ਚੌਲ ਖਾਣ ਦਾ ਮਜ਼ਾ ਹੀ ਆ ਗਿਆ ਈ। ਦਹੀਂ ਆ। ਮੈਂ ਕਰਾਰੇ ਰੱਖਤੇ, ਮਿਰਚ ਜ਼ਿਆਦਾ ਪਾਤੀ, ਭਾਵੇਂ ਮੰਮੀ ਬੋਲੇ ਹੁਣ। ਖਾਣ ਤੇ ਡਈ ਆ, ਵੇਖੋ ਕੀ ਕਰਦੀ ਹੁਣ, ਬੋਲਦੀ ਆ ਕਿ ਕੀ ਕਰਦੀ ਆ।
ਲੈ, ਚੌਲ ਬਣਾ ਲਏ ਆ? ਠੀਕ ਆ।
ਮੇਰਾ ਦਿਲ ਕਰਨ ਡਿਆ ਸੀ, ਮੈਂ ਬਣਾ ਲਈ।
ਅੱਛਾ, ਮੇਰੇ ਲਈ ਪਕਾਤੀ ਰੋਟੀ? ਪਕਾ ਲਈ ਆ? ਮੈਂ ਤੇ ਆਖਿਆ ਚੱਲ ਮੈਂ ਵੀ ਚੌਲ ਹੀ ਖਾ ਲੈਣਾ ਅੱਜ।
ਚੌਲ ਹੀ ਖਾਣੇ? ਫੜੋ ਖਾ ਲਓ, ਮੇਰੇ ਤੇ ਵੈਸੇ ਬਸ ਹੋ ਗਈ ਹੁਣ। ਹਾਂ।
ਚੱਲ ਲਿਆ ਫਿਰ।
ਹੋਰ ਪਾਣੀ ਦੇ ਦਾਂ?
ਕੋਈ ਨਹੀਂ, ਮੈਨੂੰ ਇੰਨੇ ਕੁ ਤੇ ਖਾ ਲੈਣ ਦੇ, ਫਿਰ ਹੋਰ ਲਿਆ
ਖਾ ਲਓ, ਮੈਂ ਪਾਣੀ ਲੈ ਕੇ ਆਉਂਦੀ ਆ, ਖਾ ਕੇ ਵੇਖੋ ਕਿੰਨੇ ਸਵਾਦ ਬਣੇ। ਤੇ ਫਿਰ ਮੇਰੀ ਖੁੱਲ ਕੇ ਤਾਰੀਫ ਕਰਨੀ ਆ ਤੁਸੀਂ, ਮੈਂ ਤੁਹਾਨੂੰ ਦੱਸਣ ਡਈ ਜੇ।
ਚੰਗਾ, ਅੱਗੇ ਮੈਂ ਬੱਝਾ?
ਨਹੀਂ ਨਾ, ਖੁੱਲ ਕੇ ਕਰੋ ਫਿਰ ਵੀ, ਦੱਸੋ।
ਠੀਕ ਆ। ਤੂੰ ਵੀ ਬਣਾਏ?
ਨਹੀਂ, ਕੋਈ ਹੋਰ ਆਇਆ ਸੀ ਬਾਹਰੋਂ, ਆਣ ਕੇ ਬਣਾ।
ਪੂਰੇ ਵਧੀਆ ਬਣੇ, ਮੈਗੀ ਵਰਗੇ ਬਣੇ ਓ ਚੌਲ।
ਵਧੀਆ ਬਣੇ ਨਾ? ਮੈਨੂੰ ਵੀ ਥੋੜੇ ਗਲੇ ਗਲੇ ਦੇ ਜਿਹੜੇ ਆ ਹੁੰਦੇ ਨਾ ਆਹ ਵਾਲੇ ਚੌਲ, ਹੁਣ ਨਵੇਂ ਨਵੇਂ ਜੇ, ਇਹ ਵਧੀਆ ਲੱਗਦੇ ਏਦਾਂ ਦੇ।
ਹਾਂ, ਨਾਲੇ ਚੌਲ ਵੀ ਨਵੇਂ ਆ ਨਾ, ਵੇਖ ਕਿੱਡੀ ਵਧੀਆ ਸਮੈਲ ਆਉਂਦੀ, ਭਾਵੇਂ ਹੈ ਮੋਟੇ ਹੀ ਆ। ਤੇ ਪਰਮਲ ਦੀ ਤੇ ਚਲੋ ਨਵੀਂ ਦੀ ਹੋਰ ਵਧੀਆ ਸਮੈਲ ਆਉਣੀ।
ਨਹੀਂ ਯਾਰ, ਆਹ ਵਧੀਆ ਲੱਗਦੇ ਨਮਕੀਨ ਚੌਲ ਜਿਹੜੇ ਬਣੇ, ਤਾਂ ਹੀ ਤਾਂ ਮੈਂ ਮੰਮੀ ਨੂੰ ਕਹਿ ਕੂ ਕੇ ਆਹ ਰਖਾ ਕੇ ਛਡਾਏ ਆ ਵੀ ਮੰਮੀ, ਮੈਂ ਆਹੀ ਖਾਣੇ ਚੌਲ, ਮੈਨੂੰ ਆਹੀ ਪਸੰਦ ਆ। ਮੰਮੀ ਵੀ ਖਾਂਦੇ ਆ।
ਦੇ ਤੇ ਮੰਮੀ ਨੂੰ?
ਆਹ, ਮੰਮੀ ਖਾਂਦੇ ਆ ਤੁਹਾਡੇ ਸਾਹਮਣੇ। ਮੈਂ ਲਿਆਵਾਂ ਪਾਣੀ ਫਿਰ?
ਹਾਂ।
ਮੈਂ ਨਾ ਇਹਦੇ ਵਿੱਚ ਧਨੀਆ ਵੀ ਪਾਉਣਾ ਸੀ। ਤੇ ਮੈਂ ਕਿਹਾ ਹੁਣ ਤੁਸੀਂ ਹਜੇ ਮੋਟਰ ਤੇ ਜਾਣਾ ਸੀ ਤੇ ਜਦੋਂ ਨੂੰ ਤੁਸੀਂ ਆਉਣਾ ਉਦੋਂ ਨੂੰ ਤੇ ਓਦਾਂ ਫਿਰ ਭੁੱਖ ਮਰ ਜਾਣੀ, ਫਿਰ ਮੈਂ ਏਦਾਂ ਹੀ ਬਣਾਏ।
ਹੋਰ ਹੈਗੇ ਆ ਕਿ ਓਨੇ ਕੁ ਬਣਾਏ?
ਹੈਗੇ ਆ ਵਾਧੂ, ਜਿੰਨੇ ਮਰਜ਼ੀ ਖਾਓ।
ਚੱਲ ਮੈਨੂੰ ਹੋਰ ਲਿਆ ਦੀ, ਮੈਂ ਰੋਟੀ ਨਹੀਂ ਖਾਣੀ ਫਿਰ।
ਚੌਲ ਹੀ ਖਾਣੇ ਆ? ਚਲ ਕੋਈ ਨਹੀਂ, ਮੈਂ ਲਿਆ ਦੇ।
ਹਾਂ, ਸਵਾਦ ਬਣੇ ਯਾਰ ਚੌਲ ਤੇ ਆ।
ਤੇ ਮੇਰੀ ਗੱਲ ਸੁਣੋ, ਹੁਣ ਜਾਣਾ ਨਾ ਮੋਟਰ ਤੇ, ਧਨੀਆ ਧੁਨੀਆ ਤੋੜ ਕੇ ਲਿਆਓਗੇ?
ਆਹੋ, ਚੱਲ ਜਾਣਾ ਮੈਂ ਸਹਿਲ ਨਾਲ, ਚੱਲਿਆ ਹੀ ਆ ਪੱਠੇ ਵੱਢਣ।
ਨਾ ਫਿਰ ਚੱਲ ਜਿਓ ਤੇ ਫਿਰ ਧਨੀਆ ਲੈ ਆਇਓ।
ਠੀਕ ਆ।
ਠੀਕ ਹੈ।
ਹਾਂ,
ਚਾਹ ਬਣਾਉਂਦਾ ਘੁੱਟ ਕੇ ਬਾਅਦ ਚ ਆਣ ਕੇ ਪੀਣੀ ਆ?
ਆਣ ਕੇ ਪੀਨੇ ਆ, ਵੱਢ ਲਈ ਹੁਣ ਰੋਟੀ ਖਾਧੀ ਤੇ ਫਿਰ ਚਾਹ ਕਿੱਦਾਂ?
ਚਲੋ ਫਿਰ। ਚਲੋ ਠੀਕ ਹੈ ਫਿਰ। ਛੇਤੀ ਆਇਓ ਚੰਗਾ।
ਹਾਂ।
ਵੇਖਿਆ, ਜੇ ਮੈਂ ਕਿਤੇ ਹੁੰਦੀ ਇੱਥੇ ਬਾਹਰ ਆਪਣੇ ਠੀਕ ਤੇ ਮੈਂ ਸੋਹਣੀ ਬੜੀ ਰੋਟੀ ਫੜਾਉਣੀ ਸੀ, ਕਿਤੇ ਦੇਸੀ ਘਿਓ ਪਾ ਕੇ ਪੁੱਤ ਨੂੰ ਚੌਲਾਂ 'ਚ ਦੇਣਾ ਹੈਂ, ਤੇ ਜੂਠੇ ਮੀਠੇ ਦੇ ਤੇ ਜਿੱਦਾਂ ਉਹ ਕਿਤੇ ਵੰਡ ਵਾਲਾ ਭਾਂਡਾ ਹੁੰਦਾ ਵੀ ਜੋ ਉਹਦੀ ਘਟੀ ਜੂਠ ਵਾ ਉਹਦੇ 'ਚ ਸੁੱਟਦਾ। ਵੀ ਦੱਸ ਤੂੰ ਜੇ ਖਾਣ ਡਈ ਆ ਤੇ ਤੂੰ ਚੱਜ ਸਵਾਦ ਨਾਲ ਉਹਨੂੰ ਕੋਈ ਦਹੀਂ ਦੀ ਕੌਲੀ ਦੇ ਨਾਲ, ਤੇ ਕੀ ਉਹਨੂੰ ਅੰਤਰਾ ਜੂਠ ਮੀਠ ਫੜਾ ਕੇ ਤੇ ਰੱਖ ਦਿੱਤੀ ਹੈ। ਚੱਜ ਸਵਾਦ ਨਾਲ ਰੋਟੀ ਖਵਾ ਲ ਉਹਨੂੰ। ਇੱਕ ਟਾਈਮ ਕਿਤੇ ਰੋਟੀ ਖਵਾ ਲੈਣੀ ਹੁੰਦੀ, ਦੋ ਟਾਈਮ ਤੇ ਉਹ ਵੀ ਨੀ ਚੱਜ ਨਾਲ ਖਵਾਲਦੀ। ਵੀ ਘਿਓ ਜਿਹੜਾ ਲਿਆ ਕੇ ਰੱਖਿਆ ਉਹਨੂੰ ਅੱਗ ਲਾਉਣੀ ਸੀ, ਦੱਸ ਘਿਓ ਦੇ ਉਹਨੂੰ ਪਾ ਕੇ। ਜੇ ਮੈਂ ਕਵਾਂ ਤੇ ਹੁਣ ਫਿਰ ਲੜਨ ਨੂੰ ਆ ਜਾਣਾ ਛੇਤੀ ਨਾਲ। ਮੁੰਡਾ ਵੀ ਉਹੋ ਜਿਹਾ ਹੀ ਆ ਲੱਲੂ, ਝੂਠ ਮੀਠ ਖਾਈ ਜਾਂਦਾ ਤੇ ਇੰਨਾ ਨੀ ਆਂਦਾ ਕਿ ਚੱਜ ਨਾਲ ਮੈਨੂੰ ਗਰਮ ਚੌਲ ਲਿਆ ਕੇ ਦੇ, ਠੰਡੇ ਮੱਥੇ ਮਾਰੇ ਉਹਦੇ ਹੁੰਦੇ ਜਿੱਦਾਂ ਬੇਤ ਪਏ ਹੁੰਦੇ।
ਹਾਏ ਹਾਏ, ਆ ਮੌਸਮ ਜਿਹਾ ਬਦਲੀ ਹੋ ਗਿਆ, ਮੇਰੇ ਪਿੰਪਲ ਜੇ ਨਿਕਲਣ ਡਏ ਆ। ਆ ਮੇਰੇ ਇੱਥੇ ਪਿੰਪਲ ਨਿਕਲਣ ਡਿਆ, ਬੜਾ ਹੀ ਦਰਦ ਕਰਨ ਡਿਆ ਅਜੇ। ਰਹਿਣ ਦੋ, ਹੱਥ ਨਾ ਲਾਓ।
ਕੱਢਦਾ ਮੈਂ ਕਿਹਾ ਨਹੀਂ।
ਨਹੀਂ ਨਹੀਂ, ਜੇ ਕੱਚਾ ਵਾ ਦਾਗ ਪੈ ਜਾਣਾ, ਨਾਲੇ ਦੁਖਣ ਡਿਆ ਮੇਰਾ ਪਿੰਪਲ ਅੱਗੇ ਹੀ।
ਅੱਛਾ ਤੇ ਚੱਲ ਠੀਕ ਆ, ਮੈਂ ਚੱਲਿਆ ਈ ਮੋਟਰ ਤੇ।
ਜਾਓ, ਮੈਨੂੰ ਲੱਗੇ।
ਮੈਂ ਪੱਠੇ ਪੁੱਠੇ ਵੱਢ ਲੈਣਾ, ਜਾਣਾ ਸਹਿਲ ਨਾਲ।
ਜਾਓ ਵੱਢ ਲਿਆਓ।
ਆ ਨਾਲੇ ਨਾ ਉਹ ਪਰਲੀ ਪੈਲੀ ਨੂੰ ਪਾਣੀ ਵੀ ਲੱਗਣ ਵਾਲਾ ਏ ਤੇ ਮੈਂ ਵੇਖਦਾ ਜਾ ਕੇ ਮੋਟਰ ਜੇ ਬੱਤੀ ਆਉਂਦੀ ਆ ਤੇ ਸਹਿਲ ਨੂੰ ਕਹਿਣਾ ਚੱਲ ਅੱਜ ਛੱਡ ਲਈਏ ਦਿਹਾੜੀ।
ਛੱਡ ਲਓ, ਉਹ ਤਾਂ ਕਿਹੜਾ ਹੱਥ ਪੱਲੇ ਤਾਂ ਵੀ ਕੁਛ ਆਉਣਾ ਵਾ।
ਉਹ ਚੱਲ ਆਪਣੀ ਆ, ਨਹੀਂ ਹੱਥ ਪੱਲੇ ਆਉਂਦਾ ਤੇ ਘਰ ਹੀ ਆਉਂਦੇ ਆ।
ਠੀਕ ਆ।
ਆਹ ਤੇ ਤੂੰ ਏਦਾਂ ਕਰ, ਕੋਠੇ ਤੇ 11 21 ਖਿਲਾਰ ਲੈਣੀ ਸੀ ਯਾਰ, ਉਹ ਕੱਲ ਦੀ ਮੈਂ ਤੱਪੜ ਦੇ ਵਿੱਚ ਕਰਕੇ ਗੋਲ ਜੀ ਕਰਤੀ ਸੀ ਸਾਈਡ ਤੇ, ਤੇ ਉਹ ਖਿਲਾਰ ਲਾ, ਹਵਾ ਪੈ ਜੂ ਅੱਜ ਦੀ ਦਿਹਾੜੀ, ਧੁੱਪ ਲੱਗੀ ਆ ਤੇ ਕੱਲ ਨੂੰ ਛਡਾਉਣ ਵਾਲੇ ਬਣਾਂਗੇ।
ਹਾਂਜੀ। ਤੁਸੀਂ ਏਦਾਂ ਕਰੋ, ਇੱਕ ਵਾਰੀ ਖਿਲਾਰ ਆਓ ਤੇ ਬਾਅਦ ਵਿੱਚ ਉੱਤੇ ਵਿੱਚ ਮੈਂ ਫਲੋਲ ਦੂੰਗੀ ਉਹਨੂੰ।
ਤੂੰ ਆਪ ਹੀ ਮਾੜਾ ਜਿਹਾ ਖਿੱਚ ਕੇ ਯਾਰ ਕਰ ਲਈ, ਉਹ ਕਿੰਨੀ ਗਿਆ ਕਿਤੇ।
ਆਹੋ, ਐ ਤੇ ਨਹੀਂ, ਮੈਂ ਕਿਹਾ ਚੱਲ ਇੱਕ ਵਾਰੀ ਖਿਲਾਰ ਆਓ, ਮੇਰੇ ਕੋਲ ਇੰਨੀਆਂ ਵੀ ਬਾਰ-ਬਾਰ ਪੌੜੀਆਂ ਚੜਾਂ ਉਤਰਾਂ ਤੇ ਮੈਨੂੰ ਸਾਹ ਚੜਦਾ ਵਾ।
ਕੋਈ ਨਹੀਂ, ਇੱਕ ਵਾਰੀ ਜਾਣਾ ਹੀ ਆ ਨਾ, ਤੂੰ ਕਿਹੜਾ ਖਿਲਾਰਨ ਵੱਖਰੀ ਜਾਣਾ ਤੇ ਫਿਰ ਹੱਥ ਮਾਰਨ ਵੱਖਰਾ ਜਾਣਾ, ਜਾਣਾ ਤੇ ਇੱਕ ਵਾਰੀ ਆ।
ਮੈਂ ਕਿਹਾ ਪਰ ਬਾਅਦ ਚ ਨੀਚੇ ਫਿਰ ਮੈਂ ਚੜਨਾ, ਠੀਕ ਆ।
ਫੇਰ ਮੈਂ ਆਣ ਕੇ ਕੋਈ ਨਹੀਂ, ਜਦੋਂ ਸ਼ਾਮਾਂ ਨੂੰ ਇਕੱਠੀ ਕਰਨੀ ਮੈਂ ਆਪੇ ਕਰ ਲੂੰਗਾ।
ਆਹੋ, ਤੇ ਫਿਰ ਸਵੇਰੇ ਛਡਾ ਲਓ, ਹੁਣ ਸੁੱਕ ਗਈ ਬਥੇਰੇ।
ਤੇ ਇਦਾਂ ਕਰੀ, ਮੈਂ ਸਹਿਲ ਨੂੰ ਹੁਣ ਤੇ ਮੋਟਰ ਤੇ ਚੱਲ ਜਾਣਾ ਵਾ, ਫਿਰ ਕਬੂਤਰਾਂ ਵੱਲ ਹੋ ਗਿਆ ਨਾ, 2 ਘੰਟੇ ਉਹਨੇ ਉੱਥੇ ਲਾ ਲੈਣੇ ਆ। ਤੇ ਅੰਦਰੋਂ ਉਹਦੇ ਨਾ ਬਾਰੀ ਜੀ ਉਹ ਜਿਹੜੀ ਉੱਥੇ ਰੱਖੀ ਆ ਜਾਲੀ ਵਾਲੀ, ਉਹ ਚੋਂ ਦਾਣਾ ਦੋ ਪਲੇਟਾਂ ਚੁੱਕ ਕੇ ਤੇ ਪਾ ਦੀ, ਕਬੂਤਰਾਂ ਨੂੰ ਖਾਂਦੇ ਰਹਿਣਗੇ ਚੱਲ।
ਮੈਂ ਨਹੀਂ ਪਾਣੇ ਪੂਣੇ।
ਉਹ ਯਾਰ ਪੁੰਨ ਵਾਲਾ ਕੰਮ ਹੁੰਦਾ ਵਾ।
ਤੇ ਯਾਰ ਪਾ ਕੇ ਜਾਓ ਤੁਸੀਂ ਸਾਰੇ ਕੰਮ, ਜਾਓ ਭੱਜੋ ਕੋਠੇ ਤੇ ਪਾ ਕੇ ਜਾਓ।
ਉਹ ਮੈਂ ਚੱਲ ਗਿਆ ਨਾ, ਸਹਿਲ ਨੇ ਵੇਖ ਲੈਣਾ ਹੀ ਬਾਹਰ ਆ ਰੇੜੀ ਚੜਿਆ ਹੀ ਹਵਾ ਭਰਨ, ਤੇ ਉਹਨੇ ਕਹਿਣਾ ਵੀਰ ਮੈਂ ਪਾ ਲੈਣਾ ਵਾ, ਤੁਸੀਂ ਜਾਓ, ਤੇ ਉਹਨੇ 2 ਘੰਟੇ ਲਾ ਦੇਣੇ ਫਿਰ।
ਪਾ ਦਿੰਨੀ ਆ ਬਾਬਾ, ਕੀ ਇਹ ਸਾਰੇ ਕੰਮ ਮੈਨੂੰ ਹੀ ਗਣਾ ਗਣਾ ਜਾਣ ਡਏ ਤੁਸੀਂ ਅੱਜ।
ਕਿੰਨੇ ਕਰਨੇ, ਤੂੰ ਹੀ ਕਰਨੇ ਆ।
ਚੱਲ ਜਾਓ ਫਿਰ।
ਆ ਤੇ ਮੰਮੀ ਨੂੰ ਵੀ ਵੇਲਾ ਪੁੱਛ ਲੈ ਕੋਈ ਕੰਮ ਕਾਰ, ਉਹਨੇ ਵੀ ਕੋਈ ਦੱਸਣਾ ਤੇ ਦੱਸ ਦੇ ਕਹਿ।
ਆਹੋ ਮੈਂ ਮਸ਼ੀਨ ਵਾਂ, ਸਾਰੇ ਜਾਣੇ ਦੱਸੀ ਜਾਓ ਮੇਰੇ ਤੇ। ਮੈਂ ਤੈਨੂੰ ਦੱਸ ਗਿਆ, ਤੂੰ ਮੰਮੀ ਨੂੰ ਪੁੱਛ ਲੈ, ਉਹ ਕਰ ਲੈ, ਜੇ ਕਰ ਲੈ, ਰੱਸਾ ਦੇ ਦੋ ਪੱਖੇ ਨਾ ਪਾ ਕੇ ਕਿਤੇ ਫਾਂਸੀ ਦੇ ਛੱਡੋ ਮੈਨੂੰ ਫਿਰ। ਹਾਂ।
ਚੰਗਾ। ਓਏ ਉਧਰੋਂ ਭਰਾ ਲਿਆਉਣੀ ਸੀ ਦੁਕਾਨ ਤੋਂ, ਤੂੰ ਮਾਮਾ ਆਪੇ ਡਿਆ।
ਉਹ ਮੈਂ ਭਰ ਲੈਨੇ ਪੱਠੇ ਲਿਆਉਣੇ, ਮੁੜ ਕੇ ਹੋਰ ਲੇਟ ਹੋ ਜਾਣਾ ਵਾ।
ਸਹਿਲ ਕਿੰਨਾ ਕੁ ਟਾਈਮ ਲੱਗਾ ਰਹੂੰਗਾ? ਲਾ ਇਹਨੂੰ।
ਉਹ ਨੀ ਭਰ ਜਾਣੀ ਆ।
ਉਹ ਨਹੀਂ ਨਹੀਂ,
ਉਹ ਨਹੀਂ ਭਰ ਜਾਣੀ ਵੀਰ।
ਉਹ ਨਹੀਂ, ਤੂੰ ਰਹਿਣ ਦੇ, ਤੂੰ ਜਾ ਉੱਥੋਂ ਭਰਾ ਕੇ ਲਿਆ।
ਹੁਣ ਫੇਰ ਉਧਰ ਨੂੰ ਜਾਣਾ ਪੈਣਾ ਕਿੰਨਾ।
ਆਹ ਫੜਾ ਦੇ ਮੈਨੂੰ। ਤੂੰ ਜਾ, ਮੈਂ ਜਾਣਾ ਪੱਠੇ ਵੱਢਦਾ ਮੈਂ ਜਾ ਕੇ, ਤੇ ਤੂੰ ਆ ਜਾਈਂ ਫਿਰ ਲੈ ਕੇ ਰੇੜੀ। ਇੱਕ ਮਿੰਟ ਖਲੋ।
ਵੱਢ ਲੋਗੇ?
ਆਹੋ।
ਮੈਂ ਕਹਿਣ ਡਿਆ ਸਗੋਂ ਵੱਢ ਲਿਆਉਣੇ ਸੀ ਮੈਂ।
ਨਹੀਂ, ਤੂੰ ਜਾ ਰੇੜੀ ਲੈ ਕੇ ਤੇ ਮੈਂ ਵੱਢਦਾ ਵਾਂ, ਠੀਕ ਆ? ਆ ਜਾਈਂ ਫਿਰ, ਛੇਤੀ ਆਈਂ।
ਚਲੋ ਆ ਗਿਆ ਬਸ ਮੈਂ।
ਆ ਲੈ ਜਾ ਨੀ ਕੱਪ ਫੜ ਕੇ ਸੁੱਖ।
ਦੱਸੋ।
ਆ ਕੱਪ ਮੈਂ ਭਾਂਡੇ ਲੈ ਜਾ।
ਤੇ ਮੰਮੀ ਹੁਣ ਤੇ ਉੱਠ ਕੇ ਤੁਸੀਂ ਵੀ ਰੱਖ ਸਕਦੇ ਜੇ।
ਤੇ ਰੱਖ ਕੇ ਤੈਨੂੰ ਰੱਖਣ ਨੂੰ ਲਿਆਂਦਾ, ਕੀ ਕਰਨ ਨੂੰ ਲਿਆਂਦਾ ਜੇ ਮੈਂ ਹੀ ਬੁੱਢੇ ਬਾਰੇ ਕੰਮ ਕਰਨਾ ਵਾ।
ਹਾਏ ਮੰਮੀ, ਏਡੇ ਵੀ ਬੁੱਢੇ ਨਹੀਂ ਤੁਸੀਂ ਹੋ ਗਏ, ਜਾਣ ਜਾਣ ਕੇ ਮੰਜਾ ਮੱਲਿਆ ਤੁਸੀਂ।
ਨਹੀਂ, ਮੈਂ ਬੁੱਢੜੀ ਆ। ਹੁਣ ਮੈਂ ਬੁੱਢੜੀ ਆ ਤਾਂ ਹੀ ਬੈਠੀ ਆ। ਹੱਦ ਹੋ ਗਈ ਤੇਰੇ ਵਾਲੀ, ਤੂੰ ਆਂਦੀ ਉੱਠ ਕੇ ਹੁਣ ਕੰਮ ਕਰੇ, ਉਹ ਨਾ ਮੈਂ ਕੀਤਾ। ਮੇਰੀ ਗੱਲ ਸੁਣ ਲੈ ਨਾਲ ਇੱਕ ਹੋਰ। ਅੱਜ ਮੈਂ ਹੁਣ ਤੇ ਚਲ ਗਿਆ ਸਾਬੀ ਬਾਹਰ, ਤੇ ਤੇਰੀ ਮੈਂ ਖਬਰ ਐਸੀ ਲਊਂਗੀ ਨਾ, ਤੈਨੂੰ ਉਹ ਦਿਨ 1 ਵਜੇ ਹੀ ਤੇ ਤੈਨੂੰ ਰਾਸ ਆ ਗਈ। ਤੇ ਮੇਰੀ ਹੁਣ ਸੁਣ ਲੈ ਗੱਲ, ਹੁਣ ਨਾ ਮੈਨੂੰ ਕਿਤੇ ਗੁੱਸਾ ਚੜਾ ਦੇ।
ਤੇ ਮੰਮੀ ਫਿਰ ਮੇਰੀ ਗੱਲ ਸੁਣੋ, ਹੁਣ ਮੈਂ ਵੀ ਕੀ ਕੀਤਾ? ਉਦੋਂ ਤਾਂ ਮੈਂ ਇਹ ਜਾਣ ਦਿੱਤਾ ਵੀ ਮੇਰੀ ਮਾਂ ਵਾ, ਫਿਰ ਗਾੜੀ ਮੰਮੀ ਮੈਂ ਵੀ ਨਹੀਂ ਹੁਣ ਫਿਰ ਹੱਥ ਬੰਨੇ ਆਪਣੇ।
ਕੋਈ ਨੀ ਢਾਲੀ ਤੂੰ ਮੈਨੂੰ, ਕੋਈ ਗੱਲ ਨੀ। ਤੇ ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਹੁਣ ਸਿੱਧਾ ਸਿੱਧਾ ਦੱਸਦੀ ਹਾਂ ਪੰਜਾਬੀ ਚ, ਅੱਜ ਹਵਾਈ ਚੀਜ਼ ਕੋਈ ਬਣ ਗਈ ਨਾ ਤੇ ਤੂੰ ਹੈ ਨਹੀਂ, ਤੇਰੀ ਮੈਂ ਖਬਰ ਐਸੀ ਲਊਂਗੀ ਵੀ ਯਾਦ ਕਰੇਂਗੀ ਤੂੰ।
ਤੇ
ਤੇ ਉਹਨੂੰ ਧਨੀਆ ਧਨੀਆ ਕਰੀ ਜਾਨੀ, ਰੋਈ ਜਾਨੀ, ਧਨੀਆ ਲੈ ਆਓ, ਧਨੀਆ ਲੈ ਆਓ, ਤੈਨੂੰ ਦੀਂਹਦਾ ਨਹੀਂ ਉੱਥੇ ਦੰਦੇ ਪਾਲਕ ਚੜ੍ਹੀ ਆ? ਅੱਜ ਸ਼ਾਮਾਂ ਨੂੰ ਪਾਲਕ ਪਨੀਰ ਬਣਨਾ ਚਾਹੀਦਾ ਈ।
ਮੈਨੂੰ ਕਿੱਦਾਂ ਦੀਂਹਦਾ? ਮੈਂ ਮੋਟਰ ਤੇ ਜਾਣ ਡਈ ਆ ਗਾੜੀ ਵੀ ਮੈਨੂੰ ਪਤਾ ਹੋਵੇ ਉੱਤੇ ਪਾਲਕ ਲੱਗੀ ਆ ਕਿ ਆ ਹੋਇਆ।
ਆਪ ਸੈਰ ਕੱਲ ਤੈਨੂੰ ਹਜੇ ਦੱਸਣ ਡਿਆ ਸੀ ਕਿ ਭਾਬੀ ਉੱਥੇ ਪਾਲਕ ਬਹੁਤ ਜ਼ਿਆਦੀ, ਤੇ ਕੀ ਗੱਲ, ਸਾਬੀ ਨਹੀਂ ਜਾਂਦਾ, ਅੱਖਾਂ ਤੇ ਪੱਟੀ ਬੰਨ੍ਹੀ ਆ?
ਤੇ ਤੁਸੀਂ ਹਾਂ ਸਾਬੀ ਨਾਲ ਗੱਲ ਕਰੋ ਤੇ ਮੇਰੇ ਨਾਲ ਕਾਹਤੋਂ ਡੇ ਜੇ ਕਰਨ?
ਮੈਂ ਗੱਲ ਗੁੱਲ ਨਹੀਂ ਕੋਈ ਵੀ, ਬੰਦਿਆਂ ਨੂੰ ਫੋਨ ਲਾ ਸਾਬੀ ਨੂੰ, ਫੋਨ ਲਾ ਕੇ ਤੇ ਉਹਨੂੰ ਕਹਿ ਕਿ ਪਾਲਕ ਲੈ ਕੇ ਆਵੇ, ਇੰਨੀ ਸੋਹਣੀ ਪਾਲਕ ਉੱਥੇ ਓਂ ਕਿਸੇ ਨੇ ਵੱਢ ਵੁੱਢ ਕੇ ਲੈ ਜਾਣੀ ਆ।
ਏਦਾਂ ਕਰੋ, ਫੋਨ ਲਾ ਕੇ ਤੁਸੀਂ ਸਾਬੀ ਨੂੰ ਕਹਿ ਦੋ ਵੀ ਮੇਰਾ ਸਵਾਦ ਲਾਉਣ ਨੂੰ ਪੁੱਤ ਜੀ ਕਰਨ ਡਿਆ ਵਾ ਤੇ ਪਾਲਕ ਲਿਆ ਤੇ ਪਾਲਕ ਪਨੀਰ ਬਣਾਉਣਾ। ਮੇਰੇ ਇਸ ਮੋਢਿਆਂ ਤੇ ਬੰਦੂਕ ਰੱਖ ਕੇ ਜੋ ਚਲਾਉਣ ਡਏ ਜੇ।
ਨਾ ਤੇਰਿਆਂ ਮੋਢਿਆਂ ਤੇ ਚੱਲਣੀ, ਮੇਰਿਆਂ ਮੋਢਿਆਂ ਤੇ ਚੱਲਦੀ ਆ? ਆਏ ਹਾਏ, ਮੇਰੇ ਤੇ ਹੁਣ ਮੋਢੇ ਰਹਿ ਹੀ ਨਹੀਂ ਗਏ ਕਾਹੇ ਜੋਗੇ ਕਿ ਰਫਲ ਦਾ ਭਾਰ ਸਹਿ ਲੈਣ। ਹੁਣ ਸਭ ਕੁਝ ਤੂੰ ਹੀ ਕਰਨਾ ਵਾ। ਪਾਲਕ ਸੋਹਣੀ ਧੋ ਬਣਾ ਕੇ ਐ ਵਧੀਆ ਚਸਕਾ ਜਿਹਾ ਜਿਹੜਾ ਲੱਗੇ, ਐ ਕਰਾਰੀ ਜਿਹੀ ਬਣਾਈਂ, ਜਿੱਦਾਂ ਹੁਣ ਮਿਰਚਾਂ ਫੂਕਤੀਆਂ ਸੀ ਨਾ ਚੌਲਾਂ 'ਚ, ਏਦਾਂ ਵਾਹਵਾ ਸਵਾਦ ਜਿਹੀ ਬਣਾ ਕੇ ਕਰਾਰੀ ਜਿਹੀ ਤੇ ਫੇਰ ਦਵੀਂ।
ਉਹਦੇ ਵਿੱਚ ਤੁਸੀਂ ਮਿਰਚਾਂ ਖਾ ਲੋਗੇ, ਹਨਾ?
ਹਾਂ।
ਮੰਮੀ, ਜਿਹੜੇ ਆ ਤੁਸੀਂ ਮੋਢੇ ਜੇ ਫੜ ਕੇ ਬੈਠੇ ਨਾ, ਜਿੱਦਣ ਸੱਚੀ ਪੀੜ ਕਰਨ ਲੱਗ ਪਏ ਨਾ, ਫਿਰ ਉਦਣ ਨਹੀਂ ਉਹ ਤੁਹਾਨੂੰ ਪੁੱਛਣਾ ਕਿਸੇ ਨੇ ਵੀ। ਉਹ ਮੰਮੀ, ਕਹਾਣੀ ਨਹੀਂ ਸੁਣੀ? ਇੱਕ ਪਿੰਡ ਵਿੱਚ ਮੁੰਡਾ ਸੀ, ਰੋਜ਼ ਆਵਾਜ਼ਾਂ ਦਿੰਦਾ ਸੀ ਪਿੰਡ ਵਾਲਿਆਂ ਨੂੰ, ਸ਼ਦਾਈ ਬਣਾਉਂਦਾ ਸੀ, "ਆ ਜਾਓ, ਭੇੜੀਆ ਆ ਗਿਆ, ਭੱਜੋ, ਭੇੜੀਆ ਆ ਗਿਆ।" ਰੋਜ਼ ਪਿੰਡ ਵਾਲਿਆਂ ਵਿਚਾਰਿਆਂ ਨੇ ਭੱਜੇ ਜਾਣਾ। ਅੱਗੋਂ ਉਹਨੇ ਕਹਿਣਾ, "ਲੈ, ਮੈਂ ਤੇ ਮਜ਼ਾਕ ਕੀਤਾ ਸੀ।" ਫੇਰ ਉਹ ਵਿਚਾਰਿਆਂ ਨੇ ਚੱਲ ਜਾਣਾ। ਅਗਲੇ ਦਿਨ ਫੇਰ ਉਹਨੇ ਏਦਾਂ ਕੀਤਾ, "ਭੇੜੀਆ ਆ ਗਿਆ, ਭੇੜੀਆ ਆ ਗਿਆ।" ਪਿੰਡ ਵਾਲੇ ਵਿਚਾਰੇ ਫੇਰ ਬਚਾਉਣ ਆ ਗਏ। ਦੋ ਤਿੰਨ ਦਿਨ ਉਹ ਸ਼ਦਾਈ ਬਣਾਉਂਦਾ ਰਿਹਾ। ਜਿੱਦਣ ਆਇਆ ਨਾ ਸੱਚੀ ਭੇੜੀਆ, ਫੇਰ ਉਹ ਬਾਂਗਾਂ ਦਿੰਦਾ ਰਿਹਾ ਪਿੰਡ ਵਾਲਿਆਂ ਨੂੰ। ਪਿੰਡ ਵਾਲੇ ਕਹਿੰਦੇ ਵੀ ਅੱਜ ਵੀ ਓਦਾਂ ਹੀ ਲੱਗਾ ਹੋਣਾ ਮਜ਼ਾਕ ਕਰਨ, ਕੋਈ ਨਹੀਂ ਮੰਮੀ ਉਹਨੂੰ ਛਡਾਉਣ ਆਇਆ। ਤੇ ਤੁਹਾਡੇ ਨਾਲ ਵੀ ਏਦਾਂ ਨਾ ਹੋ ਜਾਏ ਵੀ ਤੁਹਾਡੇ ਸੱਚੀ ਮੋਢੇ ਪੀੜ ਕਰਨ ਤੇ ਆਪਾਂ ਕੋਈ ਯਕੀਨ ਨਾ ਕਰੀਏ ਵੀ ਮੰਮੀ ਪਖੰਡ ਕਰਨ ਡਈ ਆ।
ਕੋਈ ਨਹੀਂ, ਵੇਖ ਲਓ। ਯਕੀਨ ਮੈਂ ਕਰਾ ਲੂੰਗੀ। ਤੂੰ ਹੁਣ ਮੈਨੂੰ ਆ ਜਿਹੜੀਆਂ, ਮੈਂ ਦੱਸ ਗਾੜੀ ਨਿਆਣੀ ਆ ਵੀ ਤੂੰ ਮੈਨੂੰ ਕਹਾਵਤਾਂ ਦੀਆਂ ਸੁਣਾਉਣੀ ਆ ਪਾ ਪਾ ਕੇ, ਇਹ ਸਭ ਮੈਨੂੰ ਹੰਡੀਆਂ ਬੀਤੀਆਂ ਵਾ, ਸਭ ਪਤਾ ਵਾ ਮੈਨੂੰ ਇਹਨਾਂ ਕਹਾਵਤਾਂ ਦਾ।
ਤੇ ਮੰਮੀ, ਫੇਰ ਹੰਡੀਆਂ ਬੀਤੀਆਂ ਤੁਹਾਡੇ ਤੇ ਆਉਣ ਹੀ ਵਾਲੀ, ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਵਾ।
ਐਡੀ ਮੈਂ ਨਿਆਣੀ ਨਹੀਂ ਆ। ਤੂੰ ਇਹ ਮੈਨੂੰ ਦੱਸ ਵੀ ਊਠ ਪਹਾੜ ਦੇ ਆਇਆ ਕਿ ਨਹੀਂ ਥੱਲੇ?
ਚੱਲ ਮੰਮੀ ਜੀ।
ਬਾਕੀ ਗੱਲਾਂ ਛੱਡ ਤੂੰ।
ਤੇ ਤੁਸੀਂ ਵੀ ਆਉਣ ਹੀ ਵਾਲੇ ਜੇ, ਤੁਸੀਂ ਹੁਣ ਸਾਬੀ ਵੱਲ ਵੇਖ ਲਓ, ਜਿੰਨਾ ਤੁਸੀਂ ਉਹਨੂੰ ਪੰਪ ਦਿੱਤਾ ਮੇਰੇ ਖਿਲਾਫ ਹੀ ਨਾ, ਅਗਲਾ ਖਾ ਕੇ ਗਿਆ ਕਿ ਨਹੀਂ ਮੇਰੇ ਚੌਲ ਹੀ? ਫਿਰ ਹੋ ਗਈ ਨਾ ਸੁਲ੍ਹਾ। ਅਗਲੇ ਨੇ ਮੈਨੂੰ 100 ਚੀਜ਼ਾਂ ਪਰਸੋਂ ਬਾਜ਼ਾਰ 'ਚ ਲਿਆ ਕੇ ਦਿੱਤੀਆਂ।
ਵਿਚਾਰੇ ਨੂੰ ਬੜਾ ਕੁਛ ਮੈਂ ਨਹੀਂ ਤਾਜ਼ੇ ਗਰਮ ਪਾ ਕੇ ਦਿੱਤੇ, ਘਿਓ ਪਾ ਕੇ ਦਿੱਤੇ, ਜੂਠ ਮੀਠ ਖਵਾਲਤੀ ਵੰਡ ਵਾਲੇ ਭਾਂਡੇ।
ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਸਾਹਮਣੇ ਜਾਣ ਕੇ ਫੜਾਏ ਵੀ ਆ ਲਓ, ਆਹ ਖਾ ਲਓ ਚੌਲ ਤੁਹਾਨੂੰ। ਤੁਹਾਡੇ ਵੀ ਮੰਮੀ ਮੈਂ ਫਿਰ ਹਿੱਕ ਤੇ ਦੀਵਾ ਬਾਲਣ ਡਈ।
ਕੋਈ ਨਹੀਂ, ਕੋਈ ਨਹੀਂ, ਜਿੱਦਣ ਮੈਂ ਫੂਕ ਮਾਰੀ ਨਾ, ਆਪੇ ਬੁਝ ਜਾਣਾ, ਤੂੰ ਫਿਕਰ ਨਾ ਕਰ ਹਿੱਕ ਤੇ ਦੀਵਾ।
ਕੋਈ ਨਹੀਂ ਮੰਮੀ, ਤੁਸੀਂ ਵੀ ਟੈਨਸ਼ਨ ਨਾ ਲਓ, ਹਜੇ ਤਾਂ ਤੁਹਾਨੂੰ ਮੈਂ ਪਾ ਕੇ ਚੀਜ਼ਾਂ ਵਿਖਾਲਣੀਆਂ ਵਾ ਜਿਹੜੀਆਂ ਮੈਨੂੰ ਉਹਨੇ ਲਿਆ ਕੇ ਦਿੱਤੀਆਂ, ਫੇਰ ਤੁਸੀਂ ਦੀਵਾ ਬੁਝਾਇਓ।
ਤੇ ਕੋਈ ਨਾ, ਲਿਆ ਕੇ ਦਿੱਤੀਆਂ ਤੇ ਫੇਰ ਕੀ ਹੋ ਗਿਆ? ਉਹ ਉਹਨੇ ਲਿਆ ਕੇ ਦੇਣੀਆਂ ਹੀ ਆ।
ਲਿਆ ਕੇ
ਤੇਰਾ ਆਦਮੀ ਆ, ਉਹਨੇ ਨਹੀਂ ਲਿਆ ਕੇ ਦੇਣੀਆਂ ਤੇ ਹੋਰ ਕਿਹਨੇ ਲਿਆ ਕੇ ਦੇਣੀਆਂ, ਦੱਸ ਮੈਨੂੰ?
ਪੱਠੇ ਬਹੁਤੇ ਛੋਟੇ ਹਜੇ।
ਹਾਂਜੀ ਹਾਂਜੀ, ਪਤਾ ਕੀ ਗੱਲ ਆ, ਥੋੜੇ ਦਿਨ ਹੋਏ ਆ ਹਲੇ ਤੇ ਬੀਜਾਂ ਨੂੰ ਮੈਂ ਸਹਿਲ ਨੂੰ ਆਖਿਆ ਵੀ ਨਾ ਲਾ ਹੱਥ, ਪਰ ਫੇਰ ਚੱਲ ਇਧਰੋਂ ਟੱਕ ਪਾ ਹੀ ਲਿਆ ਤੇ ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ।
ਹੋ ਜਾਣੇ।
ਹਾਂਜੀ, ਹੋਰ ਆਹ ਅਗਲਾ ਲਾਉਂ ਹੋ ਜਾਣਾ ਤਗੜਾ। ਪਿੱਛੋਂ ਵੇਖੋ ਬੜੀ ਤੇਜ਼ ਸਪੀਡ ਨਾਲ ਵੇਖੋ ਕਿੱਦਾਂ ਹੋਏ ਆ।
ਹਾਂ।
ਹੋਰ?
ਬਸ ਠੀਕ ਆ।
ਤੁਸੀਂ ਵੱਢ ਲਏ ਆ?
ਹਾਂ, ਵੱਢ ਲਏ।
ਅੱਛਾ। ਮੈਂ ਸਹਿਲ ਨੂੰ ਕਹਿਣ ਡਿਆ ਸੀ, ਚੱਲ ਉਹ ਪਰਲੀ ਪੈਲੀ ਨੂੰ ਪਾਣੀ ਪੂਣੀ ਲਾ ਲਾ, ਹਨਾ, ਉਧਰਲੀ ਕਣਕ ਰਹਿ ਗਈ ਸਾਡੀ ਸੁੱਕੀ, ਹਲੇ ਉਧਰ ਨੂੰ ਛੱਡਿਆ ਨਹੀਂ ਪਾਣੀ, ਨਿਸਰ ਆਈ ਉਦਾਂ ਤੇ।
ਆਹੋ।
ਹੋ ਗਈ ਵਾਹਵਾ ਦੋਵਾਂ ਪੋਟਿਆਂ ਜਿੱਡੀ। ਤੇ ਮੈਂ ਕਿਹਾ ਪਾਣੀ ਲਾ ਲਾ। ਵੇਖੋ।
ਆਹ ਬੱਤੀ ਦਿਨੇ ਹੀ ਆਉਂਦੀ ਹੁਣ।
ਬੱਤੀ ਆਉਣ ਹੀ ਵਾਲੀ ਆ, ਹੋਰ ਘੰਟੇ ਤੱਕ ਬੱਤੀ ਆ ਹੀ ਜਾਣੀ।
ਹੋਰ ਫੌਜੀ, ਕਿੰਨੇ ਕੁ ਦਿਨ ਇੱਥੇ ਹੋਰ?
ਬਸ ਹੋਰ 4, 5, 6 ਦਿਨ ਰਹਿ ਗਏ ਆ। ਮੈਂ 10 ਕੁ ਦਿਨ ਵਧਾ ਲਈ ਸੀ ਛੁੱਟੀ।
ਅੱਛਾ।
ਹਾਂ, ਤੇ ਰਹਿ ਗਏ 5-7 ਦਿਨ ਹੋਰ। ਬਸ ਤੇ ਤਿਆਰੀਆਂ ਹੀ ਆ, ਫੇਰ ਕਿਤੇ 4 ਕੁ ਮਹੀਨਿਆਂ ਬਾਅਦ, 5 ਬਾਅਦ ਫੇਰ।
ਹਾਂ।
ਹੋਰ ਤੁਹਾਡਾ ਕੰਮ ਕਾਰ ਕਿੱਦਾਂ?
ਬਸ ਠੀਕ ਆ।
ਚੱਲੀ ਜਾਂਦਾ?
ਸਾਡੀ ਵੀ ਆ ਕਣਕ ਰਹਿੰਦੀ ਸਗੋਂ ਕਿੱਲਾ ਇੱਕ।
ਹਾਂ।
ਗਿੱਲੀ ਬੜੀ ਪੈਲੀ ਅਜੇ।
ਆਹੋ, ਬੱਤੇ ਤੇ ਆਈ ਹੋਊਗੀ।
ਨਹੀਂ, ਫੁੱਲ ਹੀ ਕੱਲ੍ਹ ਦੀ।
ਅੱਛਾ।
ਵੇਖੋ ਹੁਣ।
ਠੀਕ ਆ, ਚੱਲ ਬੀਜ ਲਓ ਟਾਈਮ ਨਾਲ, ਛੇਤੀ ਜੀ ਨਾ ਪੈ ਜੇ।
ਆਹੋ, ਇਹ ਤਾਂ ਹੈ। ਚੱਲ ਚੰਗਾ ਫੇਰ ਮੈਂ ਜਾਵਾਂ।
ਠੀਕ ਆ।
ਮੈਂ ਤੈਨੂੰ ਵੇਖ ਕੇ ਸਗੋਂ ਇੱਧਰ ਨੂੰ ਆ ਗਿਆ ਸੀ।
ਅੱਛਾ।
ਤੇ ਪੱਠੇ ਚੁੱਕਣੇ ਤੇ ਨਹੀਂ?
ਨਹੀਂ, ਆ ਜਾਣਾ ਸਹਿਲ ਨੇ, ਉਹ ਰੇਹੜੀ ਜਿਹੀ ਲੈ ਕੇ।
ਚੱਲ ਠੀਕ ਆ ਫੇਰ, ਹੈਂ।
ਆਹੋ, ਠੀਕ ਆ।
ਚੰਗਾ।
ਹਲੇ ਨਹੀਂ ਲਾਗੇ ਸ਼ਾਗੇ ਲੱਭਦਾ। ਚੱਲ, ਆ ਹੀ ਜਾਣਾ, ਕੋਈ ਗੱਲ ਨਹੀਂ।
ਮੰਮੀ, ਅਸਲ 'ਚ ਚੀਜ਼ਾਂ ਉਹਨਾਂ ਨੇ ਉਹ ਲਿਆ ਕੇ ਦਿੱਤੀਆਂ ਜਿਹੜੀਆਂ ਤੁਹਾਨੂੰ ਪਸੰਦ ਨਹੀਂ ਆ, ਤੁਹਾਡੇ ਖਿਲਾਫ ਵਾ। ਹੁਣ ਤੁਸੀਂ ਫਿਰ ਜਰ ਲੋਗੇ ਮੈਨੂੰ ਚੀਜ਼ਾਂ ਪਾਈਆਂ ਵੇਖ ਕੇ?
ਹਾਂ, ਜਰ ਲੂੰਗੀ। ਤੂੰ ਭੜਕਾਉਣ ਡਈ ਆ, ਤੇਰਾ ਇਰਾਦਾ ਕਿ ਆਦਮੀ ਮੇਰੇ ਵੱਸ ਹੋ ਗਿਆ ਹੁਣ ਤੇ ਹੁਣ ਮੈਂ ਮੰਮੀ ਨੂੰ ਏਦਾਂ ਕਰਾਂ ਤੇ ਤਾਂ ਕਰਕੇ।
ਮੰਮੀ, ਤੁਹਾਨੂੰ ਤੇ ਬਸ ਆਹੀ ਚੀਜ਼ ਨੇ ਖਾ ਲੈਣਾ ਵੀ ਮੈਂ ਵੱਸ ਕਰ ਲਿਆ, ਮੇਰੇ ਪਿੱਛੇ ਲੱਗਾ, ਮੈਂ ਸਿਖਾਉਣੀ ਆ। ਮੰਮੀ ਦੱਸ, ਉਹ ਦੁੱਧ ਪੀਂਦਾ ਚੂਚਾ ਵਾ ਵੀ ਜਿਹਨੂੰ ਮੈਂ ਚੀਜ਼ਾਂ ਸਿਖਾਲ ਦਿੰਨੀ ਆ?
ਤੇ ਇਸੇ ਕਰਕੇ ਤੂੰ ਮੇਰੇ ਉਹ ਲਿਆਂਦੀਆਂ ਨਾਪਸੰਦ ਦੀਆਂ ਚੀਜ਼ਾਂ ਵੀ ਬਰਖਲਾਫ ਕਰਨ ਡਈ ਤੂੰ ਮੇਰੇ।
ਮੰਮੀ, ਮੈਂ ਨਹੀਂ ਲਈਆਂ, ਉਹਨਾਂ ਨੇ ਪਸੰਦ ਕਰਕੇ ਲਿਆ ਕੇ ਦਿੱਤੀਆਂ ਵੀ ਸੁੱਖ ਲੈ, ਕੋਈ ਨਹੀਂ, ਪਾਈਆਂ ਚੀਜ਼ਾਂ ਸੋਹਣੀਆਂ ਲੱਗਦੀਆਂ।
ਠੀਕ ਆ ਜੀ, ਠੀਕ ਆ। ਚੱਲ ਪਾਓ ਫਿਰ, ਪਾ ਕੇ ਵਿਖਾਓ ਸਾਨੂੰ।
ਕੋਈ ਨਹੀਂ ਮੰਮੀ, ਪਾ ਕੇ ਵਿਖਾਉਂਦੀ ਆ ਕਿ।
ਹਾਂ।
ਗੱਲਾਂ ਬਾਤਾਂ ਨਾ ਕੜਾਹ ਬਣਾਈ ਜਾਂਦੀ, ਚਵੜ ਚਵੜ ਕਰੀ ਜਾਂਦੀ, ਪਤਾ ਨਹੀਂ ਕਾਹਦੀ ਜ਼ਬਾਨ ਇਹ ਵਹੁਟੀ ਨੂੰ ਲੱਗੀ ਕਿਤੇ। ਹੱਦ ਹੀ ਹੋ ਗਈ ਆ। ਜਿਹੜਾ ਕੰਮ ਮੈਂ ਆਖਣ ਡਈ ਉਹ ਇਹਦੇ ਕੋਲ ਹੋਣ ਨਹੀਂ ਡਿਆ ਕਿ ਮੁੰਡੇ ਨੂੰ ਫੋਨ ਲਾ ਕੇ ਕਹਿ ਦੇ ਕਿ ਪਾਲਕ ਲੈ ਆਓ, ਤੇ ਹੋਰ ਮੈਨੂੰ ਹਕੀਕਤਾਂ ਸੁਣਾਉਂਦੀ, ਕਿੱਡੀਆਂ ਮੈਨੂੰ ਸਟੋਰੀਆਂ ਡਈ ਸੁਣਾਉਣ, ਜਿੱਦਾਂ ਨਿੱਕੇ ਜਿਹੇ ਨਿਆਣੇ ਨੂੰ ਸੁਣਾਈ ਦੀਆਂ ਵਾ, ਇਹ ਭੇੜੀਆ ਆ ਗਿਆ, ਉਹ ਹੋ ਗਿਆ, ਆਹ ਹੋ ਗਿਆ। ਪਤਾ ਲੱਗਦਾ ਨਹੀਂ ਇਹਨੂੰ ਕਿਸੇ ਗੱਲ ਦਾ, ਭਾਵੇਂ ਉੱਥੇ ਸ਼ੇਰ ਆਉਂਦਾ ਹੋਵੇ ਤੇ ਭੇੜੀਆ ਭੇੜੀਆ ਕਰੀ ਜਾਂਦੀ। ਵੇਖਾਂ ਮੈਂ ਵੀ ਬਾਹਰ ਦਾ ਹੀਲਾ ਵਸੀਲਾ, ਮੈਂ ਤੇ ਅੰਦਰ ਬੈਠੀ ਬੈਠੀ ਨੇ ਊਂ ਜੁੜ ਜਾਣਾ ਵਾ ਠੰਡ 'ਚ। ਜਾਨੀ ਕੋਈ ਬੀਬੀ ਭੈਣ ਨੂੰ ਮਿਲ ਕੇ ਆਉਣੀ, ਸਹੇਲੀਆਂ ਨੂੰ ਆਪਣੀਆਂ ਨੂੰ। ਹੁਣ ਕਿਹੜਾ ਇੱਥੇ ਹੈਗਾ ਸਾਬੀ ਜਿਹਨੇ ਆਖਣਾ ਕੁਛ। ਵਾਹਿਗੁਰੂ। ਜਾਵਾਂ। ਕਿੰਨੇ ਦਿਨ ਹੋ ਗਏ ਅੰਦਰੇ ਬਹਿ ਬਹਿ ਕੇ ਤੇ ਮੈਂ ਤੇ ਜੁੜੀ ਚੱਲੀ। ਹਾਏ।
ਅੱਛਾ, ਵੱਢ ਲਏ ਪੱਠੇ? ਠੀਕ ਆ। ਕੋਈ ਨਹੀਂ, ਮੈਂ ਵੀ ਬਣਾ ਲਈ ਸੀ ਚਾਹ। ਮੰਮੀ ਮੰਗਣ ਡਏ ਸੀ ਚਾਹ, ਫਿਰ ਮੈਂ ਬਣਾ ਲਈ ਸੀ। ਤੁਹਾਨੂੰ ਤੇ ਮੈਂ ਆਖਿਆ ਸੀ ਵੀ ਰੁਕ ਜਾਓ 2 ਮਿੰਟ, ਚਾਹ ਪੀ ਕੇ ਜਾਇਓ, ਤੁਸੀਂ ਭੱਜਣ ਦੀ ਕੀਤੀ। ਅੱਛਾ, ਵਾਹਵਾ ਹੋਈਆਂ ਭੂਕਾਂ ਲਸਣ ਦੀਆਂ। ਦੋ ਕੁ ਤਾਂ ਭੂਕਾਂ ਵੀ ਤੋੜ ਲਿਆਇਓ ਹਾਂ, ਆਲੂਆਂ ਦੀ ਸਬਜ਼ੀ 'ਚ ਵਧੀਆ ਲੱਗਦੀਆਂ ਪਈਆਂ ਹੁਣ ਤੇ। ਆਹੋ, ਧਨੀਆ ਮਾਸਾ ਲੈ ਆਇਓ, ਵੇਖ ਲਓ ਵਧੀਆ ਲੱਗਦਾ ਵਾ ਸਬਜ਼ੀ ਸੁਬਜ਼ੀ 'ਚ ਪਿਆ ਹੋਵੇ ਤੇ। ਨਾਲੇ ਸੱਚ ਪਾਲਕ ਵੀ ਲਈ ਆਇਓ, ਮੰਮੀ ਨੇ ਖਾਣੀ ਆ ਸਬਜ਼ੀ। ਆਹੋ। ਤੇ ਲੈ, ਮੈਂ ਤੇ ਕਿਹਾ ਮੰਮੀ, ਤੁਹਾਡਾ ਕੀ ਇਰਾਦਾ ਮੈਂ ਕਹਿਣ ਡਈ ਆ ਵੀ ਮੈਂ ਖਾਣੀ ਆ? ਉਹ ਮੈਂ ਨਹੀਂ ਖਾਣੀ, ਮੰਮੀ ਨੇ ਕਿਹਾ ਵਾ ਪਾਲਕ ਪਨੀਰ ਬਣਾ ਰਾਤ ਨੂੰ। ਯਕੀਨ ਵੀ ਹੁੰਦਾ ਕਿ ਚੀਜ਼ ਦਾ ਕਿ ਨਹੀਂ? ਅੱਛਾ ਅੱਛਾ, ਆਹੋ, ਮੰਨ ਜੋ ਹੁਣ। ਕੋਈ ਨਹੀਂ, ਤੁਸੀਂ ਭੂਕਾਂ ਵੀ, ਧਨੀਆ ਵੀ ਤੇ ਪਾਲਕ ਵੀ, ਜੇ ਮੇਥੀ ਹੋਈ ਥੋੜੀ ਜਿਹੀ ਮੇਥੀ ਵੀ ਤੋੜ ਲਿਆਇਓ। ਹਾਂਜੀ, ਠੀਕ ਆ। ਕਿੰਨਾ ਕੁ ਟਾਈਮ ਲੱਗਣਾ ਤੁਹਾਨੂੰ ਇੱਥੇ? ਠੀਕ ਆ, ਵੱਢ ਲੈਣਾ। ਚੱਲ ਮੇਰੀ ਗੱਲ ਸੁਣੋ, ਪੱਠੇ ਤੇ ਵੱਢ ਲਏ ਤੁਸੀਂ, ਪਰ ਛੇਤੀ ਆਇਓ, ਮੈਂ ਵੀ ਤੁਹਾਨੂੰ ਨਾ ਕੋਈ ਚੀਜ਼ ਵਿਖਾਉਣੀ ਆ। ਮੇਰੀ ਗੱਲ ਸੁਣੋ, ਸਹਿਲ ਨੂੰ ਰਹਿਣ ਦਿਓ ਇੱਥੇ ਤਾਂ ਤੁਸੀਂ ਮਿੰਟ ਮਾਰੋ, ਆ ਜਾਓ, ਤੁਹਾਨੂੰ ਮੈਂ ਇੱਕ ਚੀਜ਼ ਵਿਖਾਵਾਂ।